ਮੇਰਾ ਨਾਮ ਹੈ ਸੰਧਿਆ।
ਹਾਂਜੀ, ਪਿੰਡ?
ਪਿੰਡ ਹਰਦੋਬਥਵਾਲਾ।
ਹਾਂਜੀ।
ਤੇ ਸਾਡੀ ਮੋਦੀ ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਜਿਹੜਾ ਇਹਨਾਂ ਨੇ ਨਰੇਗਾ ਦਾ ਕੰਮ ਚਲਾਇਆ ਸੀ, ਇਹਨਾਂ ਨੇ ਜਿਹੜਾ ਇੱਕ ਸੌ ਦਿਨ ਦਾ ਕੰਮ ਸੀ ਤੇ ਜਿਹੜਾ ਪੱਚੀ ਦਿਨ ਹੋਰ ਉੱਤੇ ਵਧਾ ਦਿੱਤੇ ਨੇ।
ਚਲੋ ਵੀ
ਤੇ ਬਹੁਤ ਸੋਹਣਾ, ਸਾਨੂੰ ਅਸੀਂ ਉਹਨਾਂ ਦਾ ਧੰਨਵਾਦ ਕਰਨੇ ਹਾਂ। ਸਾਨੂੰ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਅਸੀਂ ਦੋ ਹਜ਼ਾਰ ਚੌਵੀ ਚ ਵੀ ਕੰਮ ਕੀਤਾ ਦਾ, ਦੋ ਹਜ਼ਾਰ ਪੱਚੀ ਚ ਵੀ ਕੰਮ ਕੀਤਾ ਦਾ, ਤੇ ਸਾਨੂੰ ਜਿਹੜੇ ਪਿਛਲੇ ਪੈਸੇ ਆ ਜਿਹੜੇ ਉਹ ਨਹੀਂ ਦਿੱਤੇ। ਅਸੀਂ ਅਸੀਂ ਬਹੁਤ ਧੱਕੇ ਖਾਦੇ ਆ। ਅਸੀਂ ਦਫ਼ਤਰਾਂ 'ਚ ਵੀ ਗਿਆ, ਵੀਡੀਓ ਦਫ਼ਤਰ ਵੀ ਗਿਆ, ਅਸੀਂ ਨਰੇਗਾ ਵਾਲੇ ਦਫ਼ਤਰ ਵੀ ਗਿਆ, ਨਹੀਂ ਸਾਡੀ ਸੁਣੀ। ਅਸੀਂ ਬੈਲਕੋ ਵੀ ਗਏ ਆ। ਹਾਂਜੀ, ਮੋਦੀ ਸਰਕਾਰ ਅੱਗੇ ਸਾਡੀ ਇਹੀ ਬੇਨਤੀ ਹੈ ਕਿ ਸਾਨੂੰ ਪਿਛਲੇ ਪੈਸੇ ਜਿਹੜੇ ਨਾ ਉਹ ਦਵਾਏ ਜਾਣ। ਅਸੀਂ ਕੰਮ ਕਰਨ ਨੂੰ ਤਿਆਰ ਆ ਤੇ ਅਸੀਂ ਕਰਾਂਗੇ ਕੰਮ, ਅੱਗੇ ਵੀ ਕੀਤਾ, ਹੁਣ ਵੀ ਕਰਾਂਗੇ, ਤੇ ਸਾਨੂੰ ਜਿਹੜੇ ਪਿਛਲੇ ਸਾਨੂੰ ਇਨਸਾਫ ਜਿਹੜਾ ਉਹ ਦਵਾਇਆ ਜਾਏ।
ਮੋਦੀ ਸਾਹਿਬ ਜੀ, ਤੁਹਾਡੀ ਬੇਨਤੀ ਹੈ ਤੁਹਾਡੇ ਗਾੜੀ ਸਾਡੇ ਵੀ ਅਸੀਂ ਕੰਮ ਕੀਤਾ ਦਾ, ਅਸੀਂ ਬੁੱਢੀਆਂ ਐਨਕਾਂ ਵਾਲੀਆਂ ਕੀਤਾ, ਬ- ਬੁੱਢੀਆਂ ਠੇਰੀਆਂ ਨੇ ਹਨੀ, ਤੇ ਸਾਡਾ ਬਹੁਤ ਜ਼ਿਆਦਾ ਅਸੀਂ ਖਤਰੇ ਦੇ ਵਿੱਚ ਕੰਮ ਕੀਤਾ ਦਾ। ਜੰਗਲ ਜਾਲ ਹੀ ਸਾਡੇ ਅੱਗੇ ਅੱਗੇ ਸੱਪ ਹੀ ਤੇ ਮਗਰ ਮਗਰ ਅਸੀਂ ਆਪ ਹੀ, ਤੇ ਜਿਹੜੇ ਜਵਾਨ ਬੱਚੇ ਕੰਮ ਕਰਦੇ ਉਹਨਾਂ ਨੂੰ ਵੀ ਖਤਰਾ ਸੀ, ਜਿਹੜੀਆਂ ਜਵਾਨਾਂ ਨੂੰਹਾਂ ਕਰਦੀਆਂ, ਧੀਆਂ ਕਰਦੀਆਂ, ਉਹਨਾਂ ਨੂੰ ਵੀ ਖਤਰਾ ਸੀ। ਤੇ ਚਲੋ ਬਜ਼ੁਰਗਾਂ ਨੂੰ ਤੇ ਅਸੀਂ ਤੇ ਕਹਿੰਦੇ ਕੋਈ ਗੱਲ ਨਹੀਂ, ਤੇ ਸਾਡੇ ਮਗਰ ਮਗਰ ਸੱਪ ਤੇ ਅਸੀਂ ਅੱਗੇ ਅੱਗੇ ਤੁਰਦੇ ਸੀ ਉਹਨਾਂ ਦੇ। ਇਹ ਕੰਮ ਕੀਤਾ ਤਾਂ ਬੜਾ ਅਸੀਂ ਤੇ ਸਾਰੀਆਂ ਜਿੰਨੀਆਂ ਵੀ ਸਾਡੇ ਕੰਮ ਵਾਲੇ ਕੀਤੇ ਨਰੇਗਾ ਵਾਲਿਆਂ ਨੇ, ਕਿਸੇ ਨੂੰ ਪੈਸਾ ਨਹੀਂ ਮਿਲਿਆ। ਤੇ ਇਹ ਜਿਹੜੀ ਹੱਕ ਹਲਾਲ ਦੀ ਕਮਾਈ ਹੈ ਨਾ, ਸਾਨੂੰ ਮਿਲਣੀ ਚਾਹੀਦੀ ਆ। ਸਾਡੀਆਂ ਨੂੰਹਾਂ ਲੱਗੀ ਦੀਆਂ, ਧੀਆਂ ਲੱਗੀ ਦੀਆਂ, ਬੱਚੇ ਲੱਗੇ ਦੇ ਸੀ ਜਵਾਨ, ਅੱਗੇ ਡੰਡੇ ਫੜ ਫੜ ਕੇ ਅੱਗੇ ਅੱਗੇ ਤੁਰਦੇ ਸੀ ਤੇ ਮਗਰ ਮਗਰ ਸੱਪ ਸੀ ਹਨੀ, ਤੇ ਲੜ ਵੀ ਸਕਦੇ, ਇੱਕ ਬੁੱਢੀ ਦਾ ਲੜ ਵੀ ਗਿਆ ਸੀ। ਤੇ ਚਲੋ ਇਹ ਬੇਨਤੀ ਆ ਵੀ ਕੰਮ ਬਹੁਤ ਅਸੀਂ ਖਤਰੇ ਦਾ ਕੀਤਾ ਦਾ, ਤੇ ਤੁਸੀਂ ਨਾ ਮਿਹਰਬਾਨੀ ਕਰਕੇ ਸਾਨੂੰ ਮਿਹਨਤੀ ਕਰਕੇ ਸਾਨੂੰ ਪੈਸੇ ਸਾਨੂੰ ਪਾਏ ਜਾਣ।
ਹਾਂਜੀ।
ਹਾਂਜੀ, ਪਿੰਡ ਸਾਡਾ ਬਥਵਾਲਾ ਜੀ।
ਨਾਂ ਕੀ ਹੈ?
ਤੇ ਨਾਂ ਮੇਰਾ ਬਚਨੀ ਆ। ਹਾਂਜੀ, ਬਚਨੀ ਆ। ਤੇ ਕਹਿੰਦੇ ਵੀ ਨਾਂ ਤੁਹਾਡਾ ਹੈ ਹੀ ਨਹੀਂ ਭਲਾ। ਜਦੋਂ ਫੋਟੋ ਖਿੱਚਦੇ ਸੀ, ਸਭ ਮੌਕਾ ਆਣ ਕੇ ਵੇਖਦੇ ਸੀ, ਸਾਨੂੰ ਲਾਉਂਦੇ ਸੀ ਆਣ ਕੇ, ਤੇ ਹੁਣ ਕਹਿੰਦੇ ਤੁਹਾਡੇ ਨਾਂ ਹੀ ਹੈ ਨਹੀਂ। ਤੇ ਜਿੰਨੀਆਂ ਜਣੀਆਂ ਕੰਮ ਕੀਤਾ, ਕਿਸੇ ਦਾ ਪੈਸਾ ਨਹੀਂ ਪਿਆ, ਇਹਨਾਂ ਦੇ ਪੈਸੇ ਪੈਣੇ ਚਾਹੀਦੇ ਨੇ। ਤੇ ਚਲੋ ਤੁਹਾਡਾ ਅਸੀਂ ਧੰਨਵਾਦ ਕਰਨੇ ਆ। ਅੱਗੇ ਤੋਂ ਕਹਿੰਦੇ ਸੌ ਦਿਨ ਦਾ ਕੰਮ ਹੀ, ਹੁਣ ਤੁਸੀਂ ਪੰਜੀ ਦਿਨ ਵਧਾਏ ਤੇ ਤੁਹਾਡੀ ਬਹੁਤ ਬਹੁਤ ਮਿਹਰਬਾਨੀ ਕੀਤੇ ਦੇ ਨੇ। ਅੱਗੇ ਵਾਸਤੇ ਵੀ ਸਾਨੂੰ ਖੁਸ਼ੀ ਆ। ਸਾਡੇ ਬੱਚਿਆਂ ਨੂੰ, ਸਾਡੀਆਂ ਨੂੰਹਾਂ ਧੀਆਂ ਨੂੰ ਇਹੋ ਹੀ ਕੰਮ ਦਿਓ ਜਿਹੜੀਆਂ ਕਰਕੇ ਰੁਜ਼ਗਾਰ ਖਾ ਸਕਣ। ਹਾਂਜੀ।